ਅੱਜ ਪੁਰਾਣੇ ਸ਼ਿਵਾਲਿਕ ਸਕੂਲ ਦੇ ਬੈਕ ਸਾਈਡ ਦੇ ਵਿੱਚ, ਜਿਹੜਾ ਕਿ ਵਾਰਡ ਨੰਬਰ 21 ਦੁਰਗਾ ਕਲੋਨੀ ਵਿੱਚ ਲੱਗਦਾ ਹੈ, ਉੱਥੇ ਖਾਲੇ ਦੀ ਸਫਾਈ ਕਰਾਈ ਜਾ ਰਹੀ ਹੈ ਤੇ ਨਾਲ ਹੀ ਇੱਥੋਂ ਦੇ ਨਾਲ ਲੱਗਦੇ ਏਰੀਆ ਦੀ, ਜਿਵੇਂ ਕਿ ਝਾੜੀਆਂ ਕਾਫੀ ਸੀ ਤੇ ਸਾਨੂੰ ਕਈ ਸ਼ਿਕਾਇਤਾਂ ਮਿਲਦੀਆਂ ਸੀ ਕਿ ਲੋਕ ਆ ਕੇ ਇੱਥੇ ਨਸ਼ਾ ਕਰਦੇ ਨੇ ਬੈਠ ਕੇ ਝਾੜੀ ਦੀ ਆੜ ਵਿੱਚ, ਤੇ ਉਹਨੂੰ ਸਾਫ਼ ਕਰਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ JCB ਲੱਗੀ ਹੋਈ ਹੈ ਤੇ ਪੂਰੀ ਚੰਗੇ ਤਰੀਕੇ ਨਾਲ ਇਹਦੀ ਸਫਾਈ ਕਰਾਈ ਜਾ ਰਹੀ ਹੈ ਤੇ ਕਿ ਆਉਣ ਵਾਲੇ ਟਾਈਮ ਵਿੱਚ ਇੱਥੇ ਪਲਾਂਟੇਸ਼ਨ ਕਰਾਈ ਜਾ ਸਕੇ ਤੇ ਉਹਦੀ ਦੇਖ ਰੇਖ ਕੀਤੀ ਜਾ ਸਕੇ।
ਸਰ, ਇਹ ਜਿਹੜੀ ਸਫਾਈ ਕਰਾਈ ਜਾ ਰਹੀ ਹੈ, ਇਹ ਤੁਹਾਨੂੰ ਵਾਰਡ ਵਾਸੀਆਂ ਵੱਲੋਂ ਸਪੈਸ਼ਲ ਹਿਦਾਇਤ ਕੀਤੀ ਗਈ ਸੀ ਜਾਂ ਕਿੱਦਾਂ?
ਨਹੀਂ, ਸਾਨੂੰ ਵਾਰ-ਵਾਰ ਕੰਪਲੇਂਟਾਂ ਆਉਂਦੀਆਂ ਸੀ ਕਿ ਇੱਥੇ ਝਾੜੀਆਂ ਬਹੁਤ ਨੇ, ਕਿ ਲੋਕ ਆ ਕੇ ਇੱਥੇ ਬੈਠ ਕੇ ਨਸ਼ਾ ਕਰਦੇ ਨੇ, ਤੇ ਉਹਨੂੰ ਦੇਖਦੇ ਹੋਏ ਝਾੜੀਆਂ ਦੀ ਆੜ ਵਿੱਚ ਤੇ ਉਹਨਾਂ ਨੂੰ ਵੀ ਸਾਫ਼ ਕਰਾਇਆ ਜਾ ਰਿਹਾ ਹੈ ਤੇ ਨਾਲ ਇੱਥੇ ਲੱਗਦੇ ਖਾਲੇ ਦੀ ਵੀ ਸਫਾਈ ਕਰਾਈ ਜਾ ਰਹੀ ਹੈ ਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਸਾਵਣ ਦਾ ਮਹੀਨੇ 'ਚ ਬਾਰਿਸ਼ਾਂ ਹੁੰਦੀਆਂ ਨੇ ਤੇ ਉਹਨਾਂ ਦਾ ਕੋਈ ਟਾਈਮ ਨਹੀਂ ਕਰਦਾ ਕਿਸ ਟਾਈਮ ਬਾਰਿਸ਼ ਆ ਜਾਵੇ, ਉਹਨੂੰ ਵੇਖਦੇ ਹੋਏ ਸਫਾਈ ਕਰਾਈ ਜਾ ਰਹੀ ਹੈ। ਤੇ ਨਾਲ ਜਿਹੜੇ ਕਿ ਲੋਕ ਇੱਥੇ ਆ ਕੇ ਬਹੁਤ ਮੰਨਾ ਜਿਹੜੇ ਨਸ਼ਾ ਕਰਦੇ ਨੇ ਤੇ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਵੀ ਹੈ ਕਿ ਜਿਹੜਾ ਵੀ ਕੋਈ ਪਕੜਿਆ ਗਿਆ ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਧੰਨਵਾਦ।